ਅੱਜ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਦੋ ਕੇਸ ਜਿਹੜੇ ਹੈਗੇ ਸਾਡੇ ਐਸ ਐਚਓ ਸਿਵਲ ਲਾਈਨ ਨੇ ਜਿਹੜੇ ਹੈਗੇ ਨੇ ਉਹ ਡਿਟੈਕਟ ਕੀਤੇ ਹੈਗੇ ਨੇ ਮਾਝੂਕ ਵਿਸ਼ਵ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਸੀਗੇ ਜਿਹੜੇ ਸਨੇਚਿੰਗ ਦੇ ਕੇਸਸ ਐ ਉਹਦੇ ਦੀ ਸਪੈਸ਼ਲੀ ਜਿਹੜੀ ਤਰਜੀਹ ਦੇ ਕੇ ਇਹਨਾਂ ਨੇ ਜਿਹੜੀ ਹੈਗੀ ਆ ਇਨਵੈਸਟੀਗੇਸ਼ਨ ਕੀਤੀ ਸੀਗੀ ਜਿਹਦੇ ਵਿੱਚ ਅਸੀਂ ਜਿਹੜਾ ਹੈਗਾ ਸਾਨੂੰ ਬੜੀ ਵੱਡੀ ਜਿਹੜੀ ਹੈਗੀ ਐਸ ਐਚਓ ਸਿਵਲ ਲਾਈਨ ਨੂੰ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਟੋਟਲ ਹੁਣ ਤੱਕ ਇਹਨਾਂ ਨੇ 13 ਮੋਬਾਈਲ ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ ਜਿਹੜਾ ਹੈਗਾ ਦੋ ਮੁਕਦਮਿਆਂ ਦੇ ਵਿੱਚ ਜਿਹੜਾ ਹੈ ਇਦੇ ਵਿੱਚ ਇੱਕ ਚੌਥ ਨੰਬਰ ਐਫ ਆਈ ਆਰ ਨੰਬਰ 379 ਬੀ 34 ਦੀ ਹੈਗੀ ਆ ਇਹ ਜਿਹੜੀ ਹੈਗੀ ਆ 20 ਤਰੀਕ ਦੀ ਹੈਗੀ ਆ ਆਪਣੀ ਐਫ ਆਈ ਆਰ ਜਿਹੜੀ ਹੈਗੀ ਆ ਸੌਰੀ 19 ਤਰੀਕ ਦੀ ਹੈਗੀ ਆ ਔਰ 20 ਤਰੀਕ ਨੂੰ ਦੋਸ਼ੀ ਗ੍ਰਿਫਤਾਰ ਕਰਕੇ ਇਕਲੋ 6 ਮੋਬਾਈਲ ਔਰ ਇੱਕ ਮੋਟਰਸਾਈਕਲ ਜਿਹੜਾ ਹੈਗਾ ਬਰਾਮਦ ਕੀਤਾ ਗਿਆ ਦੋਸ਼ੀ ਦਾ ਨਾਮ ਹੈਗਾ ਰਗੂ ਪੁੱਤਰ ਜਿਹੜਾ ਹੈਗਾ ਆ ਆਪਣਾ ਸੋਨੂ ਇਹ ਫਟੇਗੜ ਚੂੜੀਆਂ ਦਾ ਰਹਿਣ ਵਾਲਾ ਔਰ ਇਹਦੇ ਉੱਤੇ ਆਲਰੇਡੀ ਇੱਕ ਜਿਹੜਾ ਹੈਗਾ 785 ਦਾ ਕਲੰਦਰਾ ਹੈਗਾ ਇਸ ਤੋਂ ਇਲਾਵਾ ਇੱਕ 65 ਨੰਬਰ ਮੁਕੱਦਮਾ ਵੀ 379 ਬੀ ਜਿਹੜਾ ਸੀਗਾ ਉਹ ਦਰਜ ਕੀਤਾ ਗਿਆ ਸੀਗਾ ਮਿੱਤੇਈ 2424 ਨੂੰ ਔਰ ਇਹਦੇ ਵਿੱਚ ਵੀ ਜਿਹੜੇ ਦੋਸ਼ੀ ਜਿਹੜੇ ਹੈਗਾ ਕਰਨ ਤੇ ਸੱਜੂ ਜਿਹੜਾ ਹੈਗਾ ਆ ਇਹ ਦੋਨੇ ਜਿਹੜੇ ਹੈਗੇ ਨੇ ਫਤੇਗੜ ਚੂੜੀਆਂ ਰੋੜਦੇ ਰਹਿਣ ਵਾਲੇ ਸੰਜੀ ਗਾਂਧੀ ਕਲੋਨੀ ਦੇ ਇਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ 6 ਜਿਹੜੇ ਮੋਬਾਈਲ ਔਰ ਇੱਕ ਐਕਟਿਵਾ ਜਿਹੜਾ ਸੀਗਾ ਵਾਰ ਦਾਤ ਵਿੱਚ ਵਰਤਿਆ ਗਿਆ ਉਹ ਜਿਹੜਾ ਸੀਗਾ ਬਰਾਮਦ ਕੀਤਾ। ਸੋ ਟੋਟਲ ਇਸ ਤਰ੍ਹਾਂ ਜਿਹੜੇ ਆ ਦੋ ਕੇਸਾਂ ਦੇ ਵਿੱਚ ਅਸੀਂ 13 ਮੋਬਾਈਲ ਇੱਕ ਫੌਟਸਾਈਕਲ ਔਰ ਇੱਕ ਐਕਟਿਵਾ ਜਿਹੜਾ ਹੈਗਾ ਵਾ ਉਹ ਰਿਕਵਰ ਕੀਤੇ। ਕੀ ਬੈਕਗ੍ਰਾਉਂਡ ਕੀ ਹੈ ਨਾਲ? ਇਹ ਬੰਦੇ ਮੁੰਡੇ ਜਿਹੜੇ ਹੈਗੇ ਨੇ ਜਿਹੜੇ ਛੋਟੀ ਏਜ ਦੇ ਹੀ ਹੈਗੇ ਨੇ 21 22 ਸਾਲ ਦੇ ਹੈਗੇ ਨੇ ਔਰ ਇਹ ਵੇਲੇ ਹੈਗੇ ਨੇ ਇਹੀ ਜਿਹੜਾ ਲੁੱਟਖੋਹਾਂ ਦਾ ਜਿਹੜਾ ਕੰਮ ਕਰਦੇ ਸੀਗੇ ਪਰ ਇਹਦੇ ਨਾਲ ਹੁਣ ਕਾਫੀ ਹੜੇ ਵੀ ਇਹਨਾਂ ਦਾ ਰਿਮਾਂਡ ਲੈ ਕੇ ਪੁਛਗਛ ਕੀਤੀ ਜਾ ਰਹੀ ਹੈ ਉਹਨਾਂ ਦੇ ਵਿੱਚ ਇੱਕ ਇੱਕ ਦੋਨਾਂ کیسਾਂ ਦੇ ਵੇਚਣਾਂ ਦਾ ਸਾਥੀ ਫੜਨ ਵਾਲਾ ਬਾਕੀ ਹੈਗਾ ਰਿਮਾਂਡ ਲੈ ਕੇ ਇਹਨਾਂ ਕੋਲ ਹੋਰ ਪੁਛਗਛ ਕਰਕੇ ਹੋਰ ਵੀ ਸਾਨੂੰ ਮੋਬਾਈਲ ਰਿਕਵਰ ਹੋਣ ਦੀ ਹੈ। ਤੁਹਾਡੀ ਕੁਆਲਿਫਿਕੇਸ਼ਨ ਕਿੰਨੀ ਸੀ? ਥੋੜੇ ਪੜੇ ਲਿਖੇ ਹੈ 10th ਤੋਂ 10th ਜਾਂ +2 ਹੀ ਹੈਗੇ ਨੇ। ਕਿੰਨੀ ਆਰਥਿਕ ਸ਼ਕਤੀ ਵਿੱਚ? ਦੇਖੋ ਛੇ ਛੇ ਮੋਬਾਈਲ ਤਾਂ ਹੁਣ ਹੀ ਰਿਕਵਰ ਕਰ ਲਏ ਹੈਗੇ ਸੋ ਪ੍ਰੋਕਸੀਮਿਟੀ ਕਹ ਸਕਦੇ ਹਾਂ ਛੇ ਬਾਅਦ ਦਾ ਤਾਂ ਇਹ ਹੋ ਗਈਆਂ ਟ੍ਰੇਸ ਛੇ ਦੂਸਰੀਆਂ ਹੋ ਗਈਆਂ ਨੇ ਇਹ ਜਿਹੜੀਆਂ ਮੇਨ ਸੇਵਾ ਲਾਈਨ ਨਾਲ ਮਰੀਠਾ ਰੋਡ ਤੇ ਸਦਰ ਦੇ ਏਰੀਏ ਦੇ ਵਿੱਚ ਜਿਹੜੀ ਇਹਨਾਂ ਦੀ ਜ਼ਿਆਦਾ ਜਿਹੜੀ ਸੀਗੀ ਸਨੇਚਿੰਗ ਸਰ ਨਸ਼ੇ ਨਸ਼ੇ ਦਾ ਨਸ਼ੇ ਹਾਲੇ ਤੱਕ ਜਿਹੜੀ ਹੈਗੀ ਐ ਗੱਲ ਸਾਹਮਣੇ ਨਹੀਂ ਆਈ ਬਟ ਜਦੋਂ ਬਰੀਕੀ ਨਾਲ ਪੁੱਛਕਿਸ਼ ਕਰਕੇ ਫਿਰ ਜੇ ਕੋਈ ਗੱਲਬਾਤ ਹੋਈ ਤਾਂ ਨਸ਼ੇ ਜਿਸ ਦੇ ਤੇ ਪਹਿਲਾ ਮਾਮਲਾ ਦਰਜਾ ਉਹਦੇ ਤੇ ਸਨੇਚਿੰਗ ਦਾ ਹੀ ਨਹੀਂ ਆ ਉਹਦੇ ਨੂੰ ਹੋਰ ਕੋਈ ਨਹੀਂ ਉਹਦੇ ਤੇ ਜਿਹੜੀ ਹੈਗੀ 751 ਦੀ ਰੈਪਟ ਕੀਤੀ ਗਈ ਹੈਗੀ ਰਘੂ ਦੇ ਉੱਤੇ ਜਿਹੜੀ ਹੈਗੀ 751 ਕੀਤੀ ਗਈ ਹੈ ਲੜਾਈ ਤੇ ਪ੍ਰੋਵੈਂਟਿਵ ਐਕਸ਼ਨ ਸੀਗਾ ਜਿਸ ਐਕਟੀਵਿਟੀ ਵਰਤੋਂ ਕੀਤੀ ਗਈ ਉਹ ਵੀ ਕਿੰ ਚੋਰੀ ਦੀ ਜੂ ਉਹ ਜਿਹੜੀਆਂ ਚੀਜ਼ਾਂ ਸਾਰੀਆਂ ਇਹ ਹੀ ਆ ਤਫਤੀਸ਼ੀਆਂ ਹੈਗੀਆਂ ਨੇ ਹਜੇ ਤੱਕ ਇਹਨਾਂ ਨੂੰ ਫੜ ਕੇ ਜਿਹੜਾ ਹੈਗਾ ਪੁੱਛਗਿੱਛ ਕਰਕੇ ਰਿਮਾਂਡ ਲੈ ਕੇ ਇਹਨਾਂ ਕੋ ਸਾਰੀਆਂ ਬ੍ਰੇਕੀਆਂ ਵਿੱਚ ਜਿਹੜੇ ਰੀਚ ਸਰ ਜਦਾਬਾਦ ਦਾ ਤੁਮ ਜਿਹੜੀਆਂ ਹੁਣ ਤੱਕ ਦੀਆਂ ਜਿਹੜੀਆਂ ਹੈਗੀਆਂ ਉਹ ਸਿਵਲ ਲਾਈਨ ਏਰੀਆ ਦੇ ਵਿੱਚ ਜਿਹੜੀਆਂ ਇਹਨਾਂ ਨੇ ਵਾਰਦਾਤ ਕੀਤੀ ਇਹ ਮਜੀਠਾ ਰੋਡ ਦੇ ਉੱਪਰ ਹੈਗੀਆਂ ਉੱਥੇ ਨਾਲ ਹੀ ਕਿਉਂਕਿ ਮਜੀਠਾ ਰੋਡ ਦੇ ਨਾਲ ਹੀ ਜਿਹੜਾ ਸਦਰ ਦਾ ਏਰੀਆ ਸ਼ੇਅਰ ਹੋਇਆ ਨਾ ਸੋ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਨਾਰਥ ਸਬ ਡਿਵੀਜ਼ਨ ਦੇ ਵਿੱਚ ਜਿਹੜੇ ਲੁੱਟਖੋਹਾਂ ਦੀਆਂ ਮਾਮਲਿਆਂ ਹੋਈਆਂ ਉਹਨੂੰ ਕਾਫੀ ਠੱਲ ਪਈ। ਹੋਰ ਵੀ ਸਰ ਕੋਈ ਇਹਨਾਂ ਦੇ ਕੋਲ ਬਿਲਕੁਲ ਰਿਮਾਨ ਲੈ ਕੇ ਆਣਾ ਤੇ ਤਿੰਨ-ਤਿੰਨ ਦਿਨਾਂ ਦਾ ਰਿਮਾਨ ਰਿਆ ਗਿਆ ਜੇ ਮੈਂ ਸਾਹ ਤੋਂ ਪੁੱਛ ਕੇ ਚੱਲ ਰਹੀ ਆ ਕਿ ਹੋਰ ਵੀ ਕੋਈ ਵਿੱਤਾ ਕਰਨਾ ਸ਼ੇਰ ਕਰਾਂ। ਇਹ ਕਾਇਨ ਨਾ ਹੋਰ ਕਿਸੇ ਨੂੰ ਵੀ ਸ਼ੇਰ ਕਰਦੇ ਸੀ ਅਸੀਂ ਮਤਲਬ ਜਿੱਦਾਂ ਦੇਖੋ ਇਹ ਸਾਰੀਆਂ ਚੀਜ਼ਾਂ ਆਪਰੇਸ਼ਨ ਡਿਟੇਲਸ ਆ ਗਈਆਂ ਫਿਰ ਉਹ ਕਿਉਂਕਿ ਜੇ ਮੈਂ ਹੁਣ ਧਰਨਾ ਡਿਸਕਸ ਕਰਦਾ ਸਾਡਾ ਅਗਲੀ ਜਿਹੜੀ ਹੈਗੀ ਰਿਕਵਰੀ ਇਫੈਕਟ ਕਰਸਾ ਇਸ ਕਰਕੇ ਜਿੱਦਾਂ ਜਿੱਦਾਂ ਸਰ ਇਹ ਇਹਨੇ ਤੋਂ ਕਰਦੇ ਹਾਂਜੀ ਕਿ ਜਿਹੜਾ ਹਥਿਆਰ ਦੀ ਵਰਤੋਂ ਕਰਦਾ ਹੀ ਵਾਹ ਅਜੇ ਤੱਕ ਜਿਹੜੇ ਹੈਗੇ ਇਹਨਾਂ ਨੇ ਮੋਟਰਸਾਈਕਲ ਦੇ ਤਾਂ ਖੋਹ ਕਰਨ ਵਾਲੀ ਹੈਗੀ ਹਥਿਆਰ ਵਾਲੀ ਗੱਲ ਸਾਹਮਣੇ ਨਹੀਂ ਆਈ ਸਰ ਇਹਨੇ ਤਾਂ ਆਪਣਾ ਬ੍ਰਹਮਤ ਕਰ ਲਿਆ ਕਈ ਉਹਨਾਂ ਦੇ ਖੋਹ ਕੇ ਵਿੱਚ ਵੀ ਹੋਣਗੇ ਉਹਦੇ ਬਾਰੇ ਕੁਝ ਕੋਈ ਬਿਲਕੁਲ ਸਹੀ ਗੱਲ ਹੈ ਜਿਹੜੀ ਉਹ ਚੀਜ਼ ਹੈ ਉਹ ਇਨਵੈਸਟੀਗੇਸ਼ਨ ਦੌਰਾਨ ਸਾਬਿਤ ਹੋਵੇ ਕਿ ਲੋਕਲੀ ਸਾਨੂੰ ਲਾਗੇ ਲਾਗੇ ਕੀਤੇ ਆਪ ਦੀ ਸਰਦੀ ਦੀ ਚਵਾਰਤ ਜਿਹੜੇ ਹੁਣ ਤੱਕ ਹੈਗੇ ਇਹ ਲਾਗੇ ਲਾਗੇ ਦੇ ਹੀ ਹੈਗੇ ਜੀ ਬਾਕੀ ਇਹਨਾਂ ਤੋਂ ਬਰੀਕੀ ਨਾਲ ਪੁੱਛ ਕੇ ਚੱਕ ਲੈਣਗੇ ਥੈਂਕ ਯੂ ਜੀ ਵੀ ਸਤਿ